ਹਾਂਜੀ।
ਤੂੰ ਕੀ ਆ ਕੇ ਤੂੰ ਆਹ ਟਰਾਲੀ ਚੱਕ ਪਹਿਲਾਂ।
ਚਾਹ ਧਰਤੀ ਤੁਹਾਡੇ ਵਾਸਤੇ।
ਕਾ ਧਰਤੀ।
ਫੇਰ ਨਹੀਂ ਖੜਨਾ ਕੁੜਨਾ ਹੈਗਾ।
ਆਲੇ ਪਾਇਓ।
ਹਾਂ,
ਉਹ ਇੱਕ ਮੜੇ
ਉਹੀ ਖੜਦਾ ਮੇਰੇ ਸਾਲੇ
ਫੇਰ ਤਾਂ ਫਰਾਟਾ ਬਣ ਜਾਣਾ ਨੇ।
ਚੁੱਪ ਕਰ ਵਾਲੇ, ਬਿਰਤੀ ਲੱਗ ਰਹੀ ਆ ਭਾਵੇਂ ਜੋ ਹੁਣ ਸਰੀਰ ਨੂੰ ਬਿਰਤੀ ਲਾਈ
ਟਾਲ ਮਟੋਲੇ ਕਰੀ ਜਾਂਦਾ।
ਹੈਂ?
ਆ, ਬਿਰਤੀ ਲੱਗੂ ਹੁਣ ਸਰੀਰ ਨੂੰ ਬਿਰਤੀ ਲਾਈ
ਅੱਛਾ, ਇਹ ਜ਼ਰੂਰੀ ਹੈ ਵੀ ਯਾਰ।
ਹਾਂ।
ਬਾਬਾ ਜੀ ਨੇ ਆਪਣੇ।
ਸਾਡੇ ਗੁਰੂ ਜੀ ਬਾਹਰ ਗਿਆ ਹੋਇਆ ਉਹਦਾ ਇੱਕ ਰਾਣਾ ਜੀ, ਇਹ ਕੀ ਰਾਣਾ,
ਹੈਂ? ਆ ਜਾਣਾ ਉਹਨੇ ਵੀ ਐਮਪੀ ਤੋਂ।
ਉਹ ਰਾਣਾ ਜੀ ਬਾਹਰ ਗਏ ਹੋਏ ਨੇ ਆਦੇ ਮਾਈ ਜੀ।
ਹੂੰ ਐਮਪੀ ਤੋਂ ਲਾ ਕੇ ਬਸ ਉਹਨੂੰ ਵੀ ਉਰੇ ਚਮੇੜ ਦੇਣਾ।
ਪਹਿਲਾਂ ਖੁੰਡ ਚਰਚਾ ਸੱਥ 'ਚ ਹੁੰਦੀ, ਆਪਾਂ ਖੁੰਡ ਚਰਚਾ ਉਰੀ ਕਰ ਲਈ ਆਪਾਂ ਆਪਣੇ ਘਰ 'ਚ ਅੱਜ। ਹੈਂ ਕਿ ਨਹੀਂ?
ਹੂੰ।
ਤੁਸੀਂ ਤਾਂ ਧੂੰਆਂ ਹੀ ਬਹੁਤ ਛੱਡਦੇ ਹੋ ਯਾਰ ਇੱਕ ਤਾਂ।
ਆਪੇ ਮੱਛ
ਉਹ ਦੇਖ ਇੱਕ ਉਹ
ਬਾਈ ਨੂੰ ਖਾ ਕੇ ਮੁੰਡੇ ਜਾਣਦੇ ਨੇ ਤੇਰੇ ਸਾਡੇ ਪਿੰਡ ਯਾਰ ਉਹਨੂੰ।
ਸਾਰੇ ਹੀ ਜਾਣਦੇ ਨੇ ਆਪਾਂ ਨੂੰ।
ਤਲੋਕਾ ਤਲਾਕਾ ਨਹੀਂ ਕਹਿੰਦਾ ਕੀ ਗੱਲ ਮੈਂ ਯਾਰ ਉਹ ਪਹਿਲਾਂ ਬੁੜਾ ਮੈਂ ਉਹ ਕੀ ਹੈ।
ਤਰਲੋਕਾ ਬਹੁਤ ਹਰਾਮੀ ਆ ਉਹ ਤਾਂ ਓਏ, ਤਰਲੋਕਾ
ਹਾਂ ਹਾਂ।
ਹਾਂ,
ਹੂੰ।
ਬਹੁਤ ਹਰਾਮੀ ਬੰਦਾ ਤਾਂ।
ਕਹਿੰਦਾ ਕੋਈ ਉਹਦਾ ਭਰਾ ਕਹਿੰਦਾ ਪਟਿਆਲੇ ਰਹਿੰਦਾ।
ਤੂੜੀ ਤਾਂ ਪਾ ਕੇ ਆਏ ਤੇ ਆਪਾਂ
ਕਹਿੰਦਾ ਮੈਂ ਨੌਵੀਂ ਦਸ ਨਗਰ ਦੱਸਿਆ ਇਹਨੇ ਨੌ ਪਤਾ ਨਹੀਂ
ਉਹ ਕਹਿ ਰਿਹਾ ਤਰਲੋਕੇ ਦੇ ਬਹੁਤ ਹਰਾਮੀ ਬੰਦਾ ਤਾਂ।
ਹਾਂ
ਤਾਂ ਤੂੜੀ ਪਾ ਕੇ ਨਹੀਂ ਆਏ।
ਨਰਿੰਦਰ ਕਹਿ ਵੀ
ਹਾਂ
ਗਵਿੰਦਰ
ਨਿੰਦਰ।
ਹਾਂ, ਸਾਰੇ ਹੀ ਜਾਣਦੇ ਨੇ ਆਪਾਂ ਨੂੰ
ਹਾਂ, ਆਵਰਾ ਵਪਾਰੀਆਂ ਦਾ ਲਾਵੇ ਉਹ ਸਾਡੇ ਨਾਲ ਪੜਿਆ ਹੋਇਆ ਯਾਰ ਮੁੰਡਾ ਉਹ।
ਯਾਰ। ਆਲੇ ਦੁਆਲੇ ਦੇ ਵੀਹ ਪਿੰਡਾਂ 'ਚ ਆਪਾਂ ਨੂੰ ਸਾਰੇ ਜਾਣਦੇ ਨੇ।
ਹਾਂ ਹਾਂ, ਮੈਂ ਉਹਦੇ ਭਾਈ ਦੇ ਲੱਗੇ ਹੋਇਆ।
ਉਹ ਦੋਹੇ ਆਹ ਆਹ ਤੇ ਆਹ।
ਕੇਕ ਵੀ ਨਾਲੇ ਲੱਗਿਆ ਹੋਇਆ।
ਮੈਂ ਤੁਹਾਡੇ ਪਿੰਡ ਕਿੰਨਾ ਪੰਦਰਾਂ ਸਾਲ ਵਾਂਗੂ ਪੜ੍ਹਾਇਆ ਮੈਨੇ।
ਦਸ ਮਿੰਟ ਦਾ ਕੰਮ ਨਹੀਂ ਹੁੰਦਾ, ਮੈਂ ਚੱਲ ਬੁੱਕਾ ਦਾ ਕਰ ਲੂ।
ਤੇਰੇ ਭਾਈ ਨੂੰ
ਉਹ ਉਹਨਾਂ ਦਾ ਬਹੁਤ ਸਾਰਾ ਮੈਂ- ਮੈਨੂੰ ਵੀਹ ਪਿੰਡ ਜਾਣਦੇ ਨੇ, ਉਹਨੂੰ ਸੌ ਪਿੰਡ ਜਾਣਦਾ ਹੋਊ।
ਵਧੀਆ
ਮੈਂ ਤਾਂ ਕੁਝ ਵੀ ਨਹੀਂ ਹੋਣਾ ਮੂਹਰੇ। ਹੋਰ ਸੁਣਾਓ ਗੱਲਬਾਤ ਕੋਈ ਨਵੀਂ?
ਉਹ ਚੇਨ ਉਹ ਭਰਨ ਵਾਲੀ ਚੇਨ ਆ
ਕਰਦੇ ਨੇ।
ਕੌਣ ਕਾਕਾ? ਠੀਕ ਆ, ਨਹੀਂ ਲੱਡੂ ਰੱਖੋ ਕੱਢ ਕੇ ਸਾਂਭ ਰਿਹਾ ਜੀ। ਵਿੱਚ ਦੀ ਤਾਸਲਾ ਵੀ ਰੱਖ ਰਿਹਾ ਕਰੋ ਮਾੜਾ ਮੋਟਾ ਸਰੀਰ ਭਰੀ ਹੋ ਜਾਵੇ ਉਹੀ
ਨਾ ਬਈ, ਤਸਲਾ ਤੁਸਲਾ ਨਹੀਂ ਚੱਕਿਆ ਜਾਂਦਾ ਮੇਰੇ ਤੋਂ।
ਭਰੀ ਹੋ ਜਾਵੇ ਉਹੀ ਬਥੇਰਾ, ਚਾਰ ਜਣੇ ਲੱਗ ਰਹੇ ਨੇ, ਤਿੰਨ ਜਣੇ
ਹੈਂ?
ਸਰੀਰ ਚੱਲਦਾ ਠੀਕ
ਲੱਗ ਰਹੇ ਨੇ।
ਮੈਂ ਤਾਂ ਭਰ ਸਕਦਾ ਇਕੱਲਾ।
ਮੈਂ ਵੀ ਕੱਲਾ ਚੱਕਦਾ ਆਪ ਭਰ ਕੇ।
ਇਹਨੂੰ ਟ੍ਰੈਨ ਸੁਣਨਾ ਇਹਨੂੰ ਵੀ ਦਵਾਂਗੇ ਨਾਲ ਸਾਡਾ ਮੁੰਡਾ ਖੋਲੀ ਜਾਊ ਔਖੇ ਜਿਹੇ ਕੰਮ ਤੇ ਹੈ ਅੰਦਰ ਇੱਕ ਕਾਲਾ ਆਗੀ ਵਾਲਾ
ਹਾਂ, ਆਪਾਂ ਮਸ਼ੀਨ ਲੈ ਜਾਣੇ ਆ।
ਦੋ ਰੱਖ।
ਹੂੰ।
ਆਗੀ ਵਾਲਾ ਕਾਲਾ ਦੇ ਪੰਨਾ ਖੋਲਿਆ ਕਰਨੇ।
ਤੇਰਾ ਹਿੱਸਾ ਬਰਾਬਰ ਰੱਖਿਆ ਕਰ, ਪਹਿਲਾਂ ਮੰਗਵਾ ਤੂੰ।
ਬਾਮਣਾ ਬਾਮਣਾ ਜਾਣਦੇ ਜਾਣਦੇ ਸਿਆਪੇ ਕੋਲੇ ਭੇਜ, ਸਿਆਪੇ ਸਿਆਪੇ ਕੋਲੇ ਭੇਜਾਂਗੇ ਇਹਨੂੰ, ਸਿਆਪੇ ਕੋਲੇ।
ਬਸ ਥੱਕੇ ਮੈਂ ਧਾਰ ਦੇ ਕਰੋ ਸਾਡੇ ਨਾਲ, ਹੋਰ ਕੁਛ ਨਹੀਂ। ਕਿਉਂ ਵੀ ਇੱਕ ਤੂੰ ਹੱਥ ਨੇ ਨਾ ਧੋ ਕੇ ਆਇਆ ਕਰਾਂਗੇ।
ਓਏ ਉਹਨੂੰ ਬੁਲਾਉਂਦੇ ਉਹਨੂੰ ਸੜੱਪੇ ਵਾਲੇ ਨੂੰ,
ਖੁੰਡ ਚਰਚਾ ਪੂਰੀ ਸਿਰੇ ਦੀ ਚੱਲਦੀ ਐ, ਇਹ ਪਾਵਾਂਗੇ ਇਹਨਾਂ ਦੀ, ਦੇਖਿਓ।
ਹਾਂ, ਕੱਲ੍ਹ ਨੂੰ
ਸਤਨਾਮ ਨੂੰ।
ਹੈਂ?
ਸਤਨਾਮ ਨੂੰ ਕਾਲੀ ਵਾਲੀ ਕਾਲੀ ਵਾਲੀ ਐਤਕੀ ਐਤਕੀ ਕਹੂਗਾ ਕੈਮਰੇ ਕਹਿੰਦਾ ਕਹਿੰਦਾ ਉਹ ਬੈਠੀ ਆ ਕਾਲੀ ਲੱਗੀ ਕੁੜੀ ਤੇ।
ਉਹ ਕਰੂਗਾ ਆ ਵੀ ਕਹਿੰਦਾ ਕਾਲੀ ਕੋਲੇ ਜਾਂਦਾ ਮੈਂ, ਅਜੀਬ ਗੱਡੀ ਬੈਠੀ ਹੈ ਕਹਿੰਦਾ। ਪੌੜੀ ਪੌੜੀ ਦੀ ਅੱਡੀ ਲੰਬੀ, ਬਹੁਤ ਲੰਬੀ ਪੌੜੀ ਸੀ, ਛੱਡੇ ਬਹੁਤ ਬੜਾ ਸੀ।
ਭੈਣ ਇੰਨੀ ਉੱਚੇ ਇੰਨੀ ਉੱਚੇ ਚਾੜਨੇ ਸੀ ਸਾਡੇ ਬਹੁਤ ਲੰਬਾ ਸੀ,
ਪਿਛਲੇ ਸਾਲ
ਹਾਂ, ਉੱਥੇ ਤੇ ਯਾਰ ਚੰਨਾ ਚੰਨਾ ਤੇ
ਪੰਜਾਹ ਫੁੱਟ ਲੰਬਾ।
ਸ਼ੈੱਡ।
ਹੂੰ ਸੰਨਾ
ਅੱਛਾ
ਚੰਨਾ ਚੰਨਾ ਜਾਣ ਦੇ ਆ, ਜਾਣ ਦੇ ਪਰਾਂ ਚੰਨਾ।
ਸੰਨਾ ਕੁੱਟੀ।
ਅੱਛਾ।
ਬਹੁਤ ਬੜੀ ਪੌੜੀ ਸੀ, ਸ਼ਾਮਾ ਚਾੜਿਆ ਹੋਇਆ ਸੀ ਉੱਪਰ। ਉਹ ਪੰਡ ਲੈ ਕੇ ਜਾਣਾ, ਕਹਿੰਦਾ ਉਹ ਭਾਵੇਂ ਜੀਪ ਗੱਡੀ ਖੜੀ ਆ ਕਾਲੀ, ਕਹਿੰਦਾ ਕਹਿੰਦਾ ਉੱਥੇ ਜਾਣੀ ਆ ਪੰਡ।
ਬੰਦਾ ਵਧੀਆ ਨਹੀਂ ਕੰਮ ਕੁੰਮ ਨੂੰ।
ਸਭ ਕੀ ਸੋਚਦਾ?
ਵੀਹ ਕੀ ਟਰਾਲੀਆਂ ਭਰ ਗਈਆਂ ਉੱਥੇ ਵੀ।
ਅੱਛਾ, ਨਹੀਂ ਹੁਣ ਕਿਹੜੇ ਕਿਹੜੇ ਲੱਗ ਰਹੇ ਤੁਸੀਂ ਇਸ ਵਾਰੀ?
ਤੂੜੀ ਚ ਤੂੜੀ ਚ ਛੇ ਕੁ ਜਣੀ ਹੋਵਾਂਗੇ।
ਹੂੰ। ਅੱਛਾ, ਇਹ ਤਾਂ ਚਾਚਾ ਹੋ ਗਿਆ।
ਚਾਚਾ ਜੇ ਹਾਂ ਕਰੂਗਾ ਤਾਂ ਆ।
ਹੂੰ।
ਇਹ ਨਹੀਂ ਕਰਦਾ ਸਾਡੇ ਨਾਲ।
ਅੱਛਾ।
ਮੈਂ ਤਾਂ ਰੇਟ ਖੋਲਤਾ ਇਹਨੂੰ, ਮੈਂ ਭਾਈ ਇੰਨਾ ਰੇਟ।
ਨਾ ਰੇਟ ਤਾਂ ਖੋਲਾਂਗੇ ਜੇ ਤਾਂ ਤਾਂ ਦਿੱਤਾ ਫਿਰ ਤਾਂ ਠੀਕ ਹੈ, ਨਹੀਂ ਅਗਲੇ ਨੂੰ ਕਹਿ ਕਹਾਂਗੇ ਚੱਲ ਭਾਈ
ਹੂੰ।
ਹਾਂ, ਰੇਟ ਨਹੀਂ ਨਾ ਤੁਸੀਂ ਕਰਦੇ ਬਾਈ,
ਰੱਖ ਲੈ ਜਿਹੜੀ ਮਰਜ਼ੀ ਲੇਬਰ।
ਅੱਛਾ।
ਤਾਂ ਹੀ ਸਾਨੂੰ ਪਿੰਡ ਦੀ ਮਸ਼ੀਨ ਤਾਂ ਹੀ ਨਹੀਂ ਤਾਂ ਹੀ
ਗੱਲ ਤਾਂ ਸੁਣ, ਪਿਛਲੀ ਵਾਰੀ ਇਹ ਵੀ ਨਾਲੇ ਸੀ।
ਹੂੰ।
ਹਾਂ।
ਨਾ, ਪਿਛਲੀ ਵਾਰੀ ਨਹੀਂ, ਉਹ ਉੱਥੇ ਜਦੋਂ ਬਿੱਡੀ ਦੇ ਮੀਟਿੰਗ ਹੋ ਰਹੀ ਸੀ, ਉਹ ਰੇਟ ਘੱਟ ਤੇ ਪੂਰਾ ਪੱਕੇ ਪੱਕੇ ਸੀ ਖੇਡ ਕਰਨੇ ਸਰਵੱਜੇ ਯਾਦ ਆ ਤੇਰੇ ਹੈ
ਖੁੰਡ ਚਰਚਾ ਚੱਲ ਰਹੀ ਆ ਵੀ ਹੁਣ ਤੂੜੀ ਦਾ ਸੀਜ਼ਨ ਆਉਣਾ, ਉਹਦੇ ਕਰਕੇ ਵਿਚਾਰਾਂ ਹੋ ਰਹੀਆਂ ਨੇ ਇਹਨਾਂ ਦੀਆਂ। ਤੂੜੀ ਵਾਲਾ ਗਰੁੱਪ ਆ ਪੂਰਾ।
ਮੈਂ ਬੱਤੇ ਕਾ ਤੋਂ
ਫਿਲਹਾਲ ਤਾਂ ਆਪਣੇ ਲੱਗ ਰਹੇ ਨੇ ਹੁਣ ਇੱਥੇ ਭਰਤ ਪਾ ਰਹੇ ਅਸੀਂ, ਮਿੱਟੀ ਪਾ ਰਹੇ ਹਾਂ।
ਜਾ ਕੇ ਰੇਟ ਘੱਟ ਕਰ ਲਿਆ।
ਦੋ ਕੁ ਵੱਜ ਗਏ ਹੁਣ, ਥੋੜ੍ਹਾ ਜਿਹਾ ਕੁ ਰੈਸਟ ਕਰ ਰਹੇ ਨੇ ਬੰਦੇ। ਚਾਹ ਰਿੱਝ ਗਈ ਸਾਡੀ, ਚਾਹ ਤਾਂ ਬਣ ਗਈ ਯਾਰ, ਰਜਾ ਨੇ ਆਪਾਂ।
ਚਾਹ ਵੀ ਦੇਖ ਲਓ ਕਿਤੇ ਚਾਹ ਦੇ ਕੋਲੇ ਬਣ ਜਾਣ।
ਚੱਲ ਰਹੀ ਆ, ਰਿੱਝੀ ਨਹੀਂ ਹੈਗੀ, ਬਣ ਜੂਗੀ ਇਹ ਵੀ।
ਪਹਿਲਾਂ ਕਾ ਟਰਾਲੀਆਂ ਪਈਆਂ ਕਿ ਇੱਕੇ ਪਈ ਆ ਦੋ ਪਾਸੇ
ਉਹ
ਬਾਕੀ ਤੁਹਾਨੂੰ ਫੇਰ
ਉਹ ਤੀਜੀ
ਦੋ ਨਹੀਂ ਗੋਡੇ ਵਿੰਗੇ ਕਰਤੇ ਬੰਦਿਆਂ ਦੇ,
ਚੱਲ ਰਿਹਾ। ਕਿਹਦੇ ਹੋ ਗਏ ਗੋਡੇ ਵਿੰਗੇ?
ਦੋ ਨਹੀਂ ਗੋਡੇ ਵਿੰਗੇ ਕਰਤੇ ਸਭ ਦੇ।
ਟਰਾਲੀ ਦਾ ਇੱਕ ਹੋਰ ਪਾਊ। ਟਰਾਲੀ ਦਾ ਟਰਾਲੀਆਂ ਦਾ ਇੱਕ ਦੋ ਪੈਣਗੀਆਂ
ਹੈ ਸਾਬੂ?
ਨਹੀਂ ਕੋ ਕੱਖ ਨਹੀਂ ਹੋਇਆ।
ਸਾਰਾ ਉਹ ਦੇਖੋ ਵੀ
ਮਹਾਰਾਜ ਕੀ ਕਹਿ ਰਹੇ ਨੇ? ਕਹਿੰਦੇ ਗੋਡੇ ਵਿੰਗੇ।
ਪੰਜ ਵਜੇ ਟੀਕਾ ਲਾ ਦੀ ਮੇਰੇ।
ਹਨਾ।
ਕਿੰਨੇ ਵਜੇ ਲਵਾਉਣਾ ਟੀਕਾ? ਲਾ ਦਾਂਗੇ, ਜਿਹੜਾ ਮਰਜ਼ੀ ਹੋਵੇ ਟੀਕਾ ਲਾ ਦਾਂਗੇ।
ਲੈ ਟਿੱਕਾ ਲਾਣਾ ਹੈ।
ਤੇ ਸੱਚੇ ਪਹਿਲਾਂ ਦੂਜਾ ਟੀਕਾ ਨਾ ਦੀ ਤੈਨੂੰ, ਦੂਜਾ ਸੁੱਕਾ ਹੈ ਪਈਆ ਗੋਲੀ ਉਹ ਖਾ ਲਈ ਹੁਣ ਸਿਰ ਦੁਖਦੇ ਦੀ।
ਹੈਗੀ ਆ।
ਹਾਂ।
ਉਹਨੇ ਡਰਾਮਾ ਡੋਰ ਕਰ ਖੜੂਗੀ।
ਓਏ ਉਹ ਨਹੀਂ,
ਚਿੰਬੜ ਜਦੋਂ ਛੇਤੀ ਆਊਗਾ ਮੈਨੂੰ ਲੱਗਦਾ, ਮੈਨੂੰ ਕਹਿ ਕੇ ਗਿਆ, ਕਹਿੰਦਾ ਚਿੰਬੜ ਜੀ ਆਉਣ।
ਚਿੰਬੜ ਜਦੋਂ ਪਹਿਲਾਂ ਵੀ ਐਂ ਕਹਿੰਦਾ ਚਿੰਬੜ ਜੋ, ਉਹ ਤੁਹਾਨੂੰ ਕਿਹਾ ਵੀ ਭਾਈ ਲੇਟ ਆਈ ਤੂੰ।
ਮੜੇ ਪਿਆ।